ਹਾਂਜੀ, ਕੀ ਨਾਮ ਹੈ ਪ੍ਰਧਾਨ ਜੀ?
ਮੇਰਾ ਨਾਮ ਹੰਸਰਾਜ ਪ੍ਰਧਾਨ, ਸਫਾਈ ਸੇਵਕ ਯੂਨੀਅਨ ਪੰਜਾਬ।
ਜਿਹੜੇ ਤੁਸੀਂ ਅੱਜ ਕਲੰਡਰ ਰਿਲੀਜ਼ ਕਰਿਆ ਜੀ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਕੈਲੰਡਰ ਅਸੀਂ ਜਿਹੜਾ ਹੈਗਾ ਆਪਣੀ ਹਰ ਸਾਲ ਛਪਵਾਉਂਦੇ ਹੈਗੇ ਆ। ਪਿਛਲੇ ਵਾਰੀ ਅਸੀਂ ਕਰੋਨਾ ਵਾਇਰਸ ਕਰਕੇ ਨਹੀਂ ਛਪ ਸਕੇ। ਇਸ ਵਾਰੀ ਜਿਹੜਾ ਹੈਗਾ ਦੋ ਹਜ਼ਾਰ ਇੱਕੀ ਦਾ ਆਪਣਾ ਕੈਲੰਡਰ ਅਸੀਂ ਬਣਵਾਇਆ ਹੈਗਾ। Rajpura ਐਸਡੀਐਮ ਸਾਹਿਬ ਤੋਂ ਅਸੀਂ ਜਾ ਕੇ ਜਿਹੜਾ ਹੈਗਾ ਰਿਲੀਜ਼ ਕਰਾਇਆ ਹੈਗਾ, ਜਿਹੜਾ ਸਾਡੇ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ ਅਸੀਂ ਜਿਹੜੇ ਕੈਲੰਡਰ ਛਪਵਾਏ ਹੈਗੇ ਆ ਅਤੇ ਅਸੀਂ ਪੂਰੇ ਪੰਜਾਬ 'ਚ ਵੰਡਾਂਗੇ। ਅਤੇ ਇਹਦੇ ਨਾਲ ਹੀ ਅਸੀਂ ਅੱਜ ਐਸਡੀਐਮ ਸਾਹਿਬ ਕੋਲ ਜਾ ਕੇ ਅਸੀਂ ਰਿਲੀਜ਼ ਕਰਾ ਕੇ ਅਸੀਂ ਸਾਰੀ ਜਗ੍ਹਾ ਕੈਲੰਡਰ ਵੰਡੇ ਹੈਗੇ ਆ। ਸੋ ਅੱਜ ਅਸੀਂ ਸ਼ਹਿਰ ਵਾਸੀਆਂ ਨੂੰ, ਨਗਰ ਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਜਿਹੜਾ ਜਨਮ ਦਿਹਾੜਾ ਸਾਡਾ ਬਾਬਾ ਰਵਿਦਾਸ ਜੀ ਦਾ ਆ ਰਿਹਾ ਹੈਗਾ ਉਸ ਕੇ ਉਪਰੰਤ, ਅਤੇ ਅਸੀਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਅਤੇ ਸ਼ਿਵ ਸ਼ੰਕਰ ਭੋਲੇ ਜੀ ਦਾ ਜਿਹੜਾ ਸ਼ਿਵਰਾਤਰੀ ਆ ਰਹੀ ਆ, ਉਹਦੇ ਉੱਪਰ ਵੀ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਕਰਦੇ।